ਹੰਤੇ ਦੋਸ਼ੀ ਇਹ ਚ ਗ੍ਰਿਫਤਾਰ ਕੀਤੇ ਗਏ ਔਰ ਬਹੁਤ ਵੱਡੀ ਇੱਕ ਟਾਰਗੇਟ ਕਿਲਿੰਗ ਜੋ ਪਲਾਨ ਕਰ ਰਹੇ ਸੀਗੇ ਔਰ ਉਸ ਦੇ ਮੁਤਾਬਕ ਏਰੀਆ ਦੇ ਵਿੱਚ ਉਹ ਜਿਹੜੀ ਉਹਦੀ ਰੋਕਥਾਮ ਹੋਈ ਹੈ ਅਵਰਟ ਹੋਈ ਹੈ ਇਹ ਸਾਰਾ ਟੈਰਸ ਨੈਟਵਰਕ ਜਿਹੜਾ ਹੈਗਾ ਲੰਡਾ ਹਰੀਕਾ ਸੱਤਾ ਨਸ਼ਹਿਰਾ ਉਹਨਾਂ ਨੇ ਅੱਗੇ ਇਹਨਾਂ ਦੇ ਫੋਰਨ ਹੈਂਡਲਰਸ ਨਾਲ ਜਿਹੜੀ ਟਾਈ ਅਪ ਕਰਾਇਆ ਔਰ ਪੰਜ ਦੋਸ਼ੀ ਇਹ ਚ ਫੜੇ ਗਏ ਨੇ ਕਰਨਦੀਪ ਇਹ ਸ੍ਰਿ ਹਾਲੀ ਦਾ ਤਰਨਤਾਰਨ ਦਾ ਔਰ ਪਹਿਲਾਂ ਵੀ ਇਹਦੇ ਖਿਲਾਫ ਇੱਕ ਹੀਰੋਇਨ ਦਾ ਮੁਕੱਦਮਾ ਹੈ ਤੇ ਆਰਮਜ਼ੈਕਟ ਦਾ ਮੁਕੱਦਮਾ ਹੈ। ਔਰ ਇਹਦੇ ਨਾਲ ਜਿਹੜੇ ਬੰਦੇ ਸੀਗੇ ਗੁਰਸੇਵਕ ਅਰਸ਼ਦੀਪ, ਅਮਰਤਪਾਲ ਤੇ ਇੱਕ ਜਿਹੜਾ ਜੂਵਿਨਾਈਲ ਹੈ। ਉਹ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਏਡਵਿਨ ਪੁਲਿਸ ਨੇ ਪਹਿਲਾਂ ਗ੍ਰਿਫਤਾਰ ਕੀਤੇ ਗੁਰਸੇਵਕ ਅਰਸ਼ਦੀਪ ਤੇ ਅਮਰਤਪਾਲ ਤੇ ਨਾਲ ਉਹਨਾਂ ਦੇ ਜੂਵਿਨਾਈਲ। ਇਹਨਾਂ ਤੋਂ ਕਾਰਤੂਸ ਬਰਾਮਦ ਹੋਏ ਜਿਹੜੇ ਇਹ ਦੇਣ ਆ ਰਹੇ ਸੀ ਕਰਨਦੀਪ ਨੂੰ। ਔਰ ਉਹਦੇ ਚ ਜਿਹੜੀ ਟੋਟਲ ਰਿਕਵਰੀ ਹੈ ਉਹ ਇੱਕ ਗਲੌਕ ਪਿਸਟਲ ਹੈ ਜਿਹੜਾ ਇਹ ਤੋਂ ਕਰਨਦੀਪ ਤੋਂ ਬਰਾਮਦ ਹੋਇਆ 13 ਲਾਈਵ ਕਾਟਰਿਜ ਨੇ ਤੇ ਦੋ ਐਮਟੀ ਸ਼ੈਲ ਨੇ ਏ ਡਿਵੀਜ਼ਨ ਦੀ ਪੁਲਿਸ ਜਦੋਂ ਕਰਨਦੀਪ ਦੀ ਭਾਲ ਕਰਨ ਲੱਗੀ ਤਾਂ ਇਹਨਾਂ ਨੂੰ ਇਤਲਾਹ ਮਿਲੀ ਕਿ ਕੋਟ ਖਾਲਸਾ ਦੇ ਏਰੀਆ ਚ ਪੀਐਸ اسلامਾਬਾਦ ਚ ਬੋੜੀ ਸਾਹਿਬ ਗੁਰਦੁਆਰੇ ਦੇ ਕੋਲ ਇੱਕ ਪੱਠਾ ਹੈ ਉੱਥੇ ਪਿੱਛਾ ਕਰਦੇ ਕਰਦੇ ਉੱਥੇ ਪਹੁੰਚੇ ਜਦੋਂ ਇਹਨੂੰ ਪਾ ਪੁਲਿਸ ਅਰੈਸਟ ਕਰਨ ਗਈ ਤੇ ਇਹਨੇ ਪੁਲਿਸ ਦੇ ਉੱਤੇ ਫਾਇਰ ਕੀਤਾ ਜਿਹਦੇ جوابੀ ਫਾਇਰ ਚ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰ ਕੀਤਾ ਗਿਆ ਜੋ ਇਹਦੇ ਇੰਜਰਡ ਹੋਇਆ ਹੈ ਇਹਨੂੰ ਹਸਪੀਟਲ ਲਿਜਾਇਆ ਗਿਆ ਜਿੱਥੇ ਇਹਦਾ ਟ੍ਰੀਟਮੈਂਟ ਕੀਤਾ ਜਾ ਰਿਹਾ ਜੇ ਇਹਨਾਂ ਦੀ ਟੋਟਲ ਜਿਹੜਾ ਓਵਰਆਲ ਵਿਊ ਦੇਖੀਏ ਇਸ ਕੇਸ ਦਾ ਉਹ ਇਹ ਹੈ ਕਿ ਬਹੁਤ ਛੋਟੇ ਲਾਲਚਾਂ ਪਿੱਛੇ ਇਹ ਬੱਚੇ ਜਿਹੜੇ ਆ ਔਰ ਛੋਟੀ ਉਮਰ ਦੇ ਬੱਚੇ ਸਾਰੇ ਬੱਚੇ ਜਿਹੜੇ ਦਰਨਦਾਰ ਡਿਸਟ੍ਰਿਕਟ ਦੇ ਹੈਗੇ ਔਰ ਮੇਲ ਮੁਲਜ਼ਮ ਜਿਹੜਾ ਕਰਨਦੀਪ ਹੈ ਇਹਨੂੰ ਗਲੌਕ ਪਿਸਟਲ ਸੀ ਇਹਦੇ ਕੋਲ ਕਾਰਤੂਸ ਇਹ ਤਿੰਨ ਬੰਦੇ ਦੇਣ ਆਏ ਇਹਨਾਂ ਨੂੰ ਲੱਗ ਭੇਜਿਆ ਗਿਆ ਔਰ ਇਹਦੇ ਚ ਕਟਆਊਟ ਬਹੁਤ ਰੱਖੇਗੇ ਕਿ ਜਿਵੇਂ ਇੱਕ ਨੂੰ ਦੂਜੇ ਦਾ ਨਹੀਂ ਪਤਾ ਇੱਕ ਨੂੰ ਪਿਸਟਲ ਹੈ ਇੱਕ ਦੂਜੇ ਕਾਰਤੂਸ ਉਹਨੂੰ ਦੇ ਦੇ ਕੇ ਗਏ ਸੀਗੇ ਉਹਨਾਂ ਤੋਂ ਕੁਝ ਬਰਾਮਦਗੀਆਂ ਉਦੋਂ ਹੋਈਆਂ ਬਾਕੀ ਉਹ ਉਹਨੇ ਹੋਰ ਉਹਨੂੰ ਦੇ ਕੇ ਤੇ ਉਹ ਕਿਲਿੰਗ ਕਰਾਉਣੀ ਸੀਗੀ ਤੇ ਇਸ ਕਰਕੇ ਇਹਨੂੰ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਟੈਰਰ ਮੋਡਿਊਲ ਕਹਿ ਸਕਦੇ ਆ ਤੇ ਜਿਹਦੇ ਨਾਲ ਕਿ ਟਾਰਗੇਟ ਕਿਲਿੰਗ ਅਵਰਟ ਹੋਈ ਹੈ ਸੋ ਇਹਦੇ ਚ ਡੀਸੀਪੀ ਸਾਡੇ ਰਵਿੰਦਰਪਾਲ ਜੀ ਸ਼ੀਤਲ ਜੀ ਸਾਡੇ ਏਸੀਪੀ ਜਸਰੂਪ ਪਾਤ ਮੈਡਮ ਏ ਡਿਵੀਜ਼ਨ ਐਸਐਚਓ ਅਮਨ ਔਰ ਜਿਹੜੇ ਕੋਟ ਖਾਲਸਾ ਇੰਚਾਰਜ ਗੁਰਜੀਤ ਔਰ ਗੁਰਜਿੰਦਰ ਜਿਹੜੇ ਬੱਸ ਸਟੈਂਡ ਇੰਚਾਰਜ ਨੇ ਸਾਰੀ ਟੀਮ ਨੇ ਬੜਾ ਅੱਛਾ ਰੋਲ ਪਲੇ ਕੀਤਾ ਔਰ ਇਹਦੇ ਚ ਅੱਗੇ ਅਸੀਂ ਫਰਦਰ ਇਹ ਚ ਇਨਵੈਸਟੀਗੇਟ ਕਰ ਰਹੇ ਹਾਂ ਕਿਉਂਕਿ ਬਹੁਤ ਸਾਰੇ ਹੈਂਡਲਰ ਸਾਹਮਣੇ ਆਏ ਆ ਔਰ ਗਰੁੱਪ ਸਾਨੂੰ ਕਲੀਅਰ ਹੋ ਗਿਆ ਇਦੀ ਡੀ ਅੱਗੇ ਹੋਰ ਫਰਦਰ ਐ ਤਫਤੀਸ਼ ਕੀਤੀ ਜਾ ਰਹੀ ਹੈ ਔਰ ਕਰਨਦੀਪ ਤੋਂ ਹੋਰ ਵੀ ਡਿਟੇਲ ਵਿੱਚ ਕੁਛਕਿਛ ਕੀਤੀ ਜਾਏਗੀ ਕਿ ਕਿਸ ਤਰ੍ਹਾਂ ਕੀ ਟਾਰਗੇਟ ਦਿੱਤਾ ਸੀ ਕੀ ਕਰਨਾ ਸੀਗਾ ਔਰ ਅੱਗੇ ਵਾਸਤੇ ਕੀ ਪਲਾਨਿੰਗ ਸੀਗੀ ਸਾਰੇ ਗਰੁੱਪ ਦੀ ਉਹਦੇ ਉੱਤੇ ਤਫਤੀਸ਼ ਚੱਲੀ ਉਹ ਕਿਉਂਕਿ ਲਿਸਟਡ ਟੈਰਰਿਸਟ ਹੈ ਤਾਂ ਉਹਨਾਂ ਨੇ ਇਹਨਾਂ ਨੂੰ ਅੱਗੇ ਕੁਝ ਹੋਰ ਹੈਂਡਲ ਲਾਏ ਸੀਗੇ ਫੋਰਨ ਕੰਟਰੀਜ਼ 'ਚ ਉਹ ਇਹਨਾਂ ਨੂੰ ਕੰਟਰੋਲ ਕਰਕੇ ਤੇ ਟਾਰਗੇਟਸ ਦੇ ਰਹੇ ਸੀ ਫਾਸਟ ਕੁਇਕ ਨੀਂਡ ਹੋ ਜਾਂਦੀ ਹੈ ਹਾਂਜੀ ਕਰਨਦੀਪ ਦੇ ਖਿਲਾਫ ਪਹਿਲਾ ਪਰਚਾ ਦਰਜ ਆ ਇਸਰਾਲੀ ਦੇ ਵਿੱਚ ਆਰਮਜ਼ੈਟ ਦਾ ਤੇ ਹੀਰੋਨ ਵੀ ਰਿਕਵਰ ਹੋਈ ਸੀ ਸਰ ਇਹਨਾਂ ਦੇ ਇੱਥੇ ਟਾਰਗੇਟ ਦੇ ਵਿੱਚ ਕੋਈ ਗੈਂਗਸਟਰ ਸੀ ਏ ਕੋਈ ਦੇਖੋ ਬੇਸਿਕਲੀ ਇਹ ਉਹ ਅਜੇ ਨਹੀਂ ਅਸੀਂ ਗੱਲ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਅਸੀਂ ਲੱਗੇ ਹੋਏ ਆ ਕਿਉਂਕਿ ਟਾਰਗੇਟਸ ਮੈਂ ਕਹੂੰਗਾ ਕਿ ਨਹੀਂ ਹੈ ਟਾਰਗੇਟਸ ਨੂੰ ਸਾਈਨ ਕੀਤੇ ਜਾ ਰਹੇ ਸੀ ਔਰ ਪੈਸੇ ਵੀ ਜਿਹੜਾ ਮੇਨ ਲਾਲਚ ਉਹੀ ਜਿਹੜੇ ਕੇਸ ਚ ਹੁੰਦਾ ਉਸੇ ਤੇ ਇਹਨਾਂ ਨੂੰ ਗੁੰਮਰਾਹ ਕੀਤਾ ਗਿਆ ਸੀ ਸੱਜੇ ਦੋਸ਼ੀ ਪੜਿਆ ਪੰਜ ਆਪਸੀ ਇਹਦਾ ਕਿਸਾ ਲਿੰਕ ਸੇ ਤੱਕ ਨਹੀਂ ਲਿੰਕ ਕਟਆਊਟ ਮੈਂ ਤੁਹਾਨੂੰ ਦੱਸਿਆ ਨਾ ਰੱਖੇ ਗਏ ਆ ਜਿਨ੍ਹਾਂ ਕੋ ਆਰਮਜ਼ ਮਿਨੀਸ਼ਨ ਸੀ ਉਹ ਅਲੱਗ ਗਰੁੱਪ ਐ ਉਹਨਾਂ ਨੇ ਤਾਂ ਆ ਕੇ ਸਮਾਨ ਦੇ ਦੇਣਾ ਸੀ ਕਾਰਤੂਸਾਂ ਦਾ ਉਸ ਤੋਂ ਇੱਕ ਬੰਦੇ ਕੋ ਪਹਿਲਾਂ ਹੀ ਸੀ ਕਿਨੇ ਉਹ ਐਗਜ਼ੀਕਿਊਟ ਕਰਨਾ ਸੀ ਕਰਨਦੀਪ ਕਿੰਨੀਆਂ ਗੋਲੀਆਂ ਚੜਾਈਆਂ ਦੋ ਸੱਜੇ ਦੋਸ਼ੀ ਕਹਿ ਕੀ ਹੋਇਆ ਨਾ ਹਰ ਵਾਰੀ ਤੁਹਾਡੇ ਰਾਹੀਂ ਨੌਜਵਾਨਾਂ ਨੂੰ ਅਪੀਲ ਕਰਦਾ ਸਾਰੇ ਸਮਾਜ ਨੂੰ ਅਪੀਲ ਕਰਦਾ ਪੇਰੈਂਟਸ ਨੂੰ ਵੀ ਕਰਦਾ ਕਿ ਬੱਚੇ ਛੋਟੇ ਲਾਲਚ ਪਿੱਛੇ ਘੁਮਰਾਹ ਹੋ ਜਾਂਦੇ ਆ ਪਰ ਬਾਅਦ ਚ ਕੋਈ ਉਹਨਾਂ ਦੀ ਬਾਤ ਨਹੀਂ ਪੁੱਛਦਾ ਜਿੱਲਾ ਚ ਉਹ ਲੈਂਡ ਅਪ ਕਰ ਜਾਂਦੇ ਤੇ ਸਾਰੀ ਜ਼ਿੰਦਗੀ ਦਾ ਕੈਰੀਅਰ ਖਰਾਬ ਹੋ ਜਾਂਦਾ ਸੋ ਉਹਨਾਂ ਨੂੰ ਇਸ ਗੱਲ ਤੋਂ ਬਚਣਾ ਚਾਹੀਦਾ ਹੈ ਮਿਹਨਤ ਕਰਨ ਆਪਣੀ ਮਿਹਨਤ ਦੀ ਕਮਾਈ ਚ ਹੀ ਬਰਕਤ ਹੈ ਠੀਕ ਹੈ ਥੈਂਕ ਯੂ